ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਹੈਗਾ? ਤੁਸੀਂ ਮੰਮੀ ਦੇ ਕੋਲ ਰਹਿੰਦੇ ਹੋ, ਹੁਣ ਜਦੋਂ ਸਭ ਤੋਂ ਵੱਧ ਉਹਨਾਂ ਨੂੰ ਤੁਹਾਡੀ ਲੋੜ ਆ ਤਾਂ ਤੁਸੀਂ ਉਹਨਾਂ ਨੂੰ ਸਾਂਭ ਵੀ ਨਹੀਂ ਸਕਦੇ ਹੈਗੇ?
ਨਹੀਂ, ਮੈਂ ਨਹੀਂ ਸਾਂਭ ਸਕਦੀ। ਮੈਨੂੰ ਵੀ ਕਿਸੇ ਟਾਈਮ ਲੋੜ ਸੀਗੀ, ਮੈਨੂੰ ਕਿਹਨੇ ਸਾਂਭਿਆ ਸੀਗਾ? ਯਾਦ ਕਰੋ ਦੀਦੀ, ਉਹ ਟਾਈਮ ਜਦੋਂ ਮੈਨੂੰ ਲੋੜ ਸੀਗੀ ਮੰਮੀ ਜੀ ਦੀ। ਮੰਮੀ ਜੀ, ਮੈਂ ਆਰਾਮ ਕਰਦੀ ਆਂਗੀ ਥੋੜਾ ਟਾਈਮ, ਮੈਂ ਨਾ ਘਬਰਾਹਟ ਜੀ ਹੋ ਰਹੀ ਆ ਮੈਨੂੰ।
ਨਹੀਂ, ਕੋਈ ਆਰਾਮ ਨਹੀਂ ਕਰਨਾ। ਜਾ ਕੇ ਤੇਰੀ ਦੀਦੀ ਨੇ ਆਉਣਾ, ਜਾ ਕੇ ਸਮਾਨ ਬਣਾ।
ਪਰ ਮੰਮੀ ਜੀ, ਮੇਰੀ ਹਾਲਤ ਤਾਂ ਦੇਖੋ ਤੁਸੀਂ ਕਿਹੋ ਜਿਹੀ, ਮੇਰੇ ਤੋਂ ਖੜਿਆ ਨਹੀਂ ਜਾਂਦਾ ਹੈਗਾ, ਮੈਨੂੰ ਘਬਰਾਹਟ ਹੋ ਰਹੀ ਹੈਗੀ ਬਹੁਤ ਜ਼ਿਆਦਾ, ਮੇਰੇ ਤੋਂ ਨਹੀਂ ਬਣਨਾ ਹੈਗਾ ਸਮਾਨ।
ਲੈ, ਇਹੀ ਜਿਹੀ ਹਾਲਤ ਮੇਰੇ ਤੇ ਵੀ ਆਈ ਆ, ਮੈਂ ਬਥੇਰੇ ਕੰਮ ਕੀਤੇ ਨੇ। ਬਹਾਨੇ ਨਾ ਘੜ, ਜਾ ਕੇ ਆਪਦਾ ਕੰਮ ਕਰ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਹਰਪ੍ਰੀਤ, ਪਾਣੀ ਲਿਆ। ਲੈ, ਤੇਰੀ ਦੀਦੀ ਵੀ ਆ ਗਈ। ਲੈ, ਇਹਦੇ ਤਾਂ ਕੰਮ ਹੀ ਨਹੀਂ ਮੁੱਕਦੇ ਹੈਗੇ ਸਾਰਾ ਦਿਨ, ਜਿੱਲੀ ਵੱਧ ਹੈ।
ਸਤਿ ਸ਼੍ਰੀ ਅਕਾਲ ਦੀਦੀ ਜੀ, ਆ ਲਓ ਪਾਣੀ।
ਸਤਿ ਸ਼੍ਰੀ ਅਕਾਲ।
ਜਾ, ਹੁਣ ਖੜੀ ਨਾ ਰਹਿ, ਜਾ ਕੇ ਉੱਪਰੋਂ ਕੱਪੜੇ ਲਾ ਲਿਆ।
ਪਰ ਮੰਮੀ, ਮੈਨੂੰ ਤਾਂ ਆਹ ਡਾਕਟਰ ਨੇ ਮਨਾ ਕੀਤਾ ਇਸ ਹਾਲਤ 'ਚ ਪੌੜੀਆਂ ਚੜ੍ਹਨ ਤੋਂ। ਮੈਂ ਕਿਵੇਂ ਉੱਪਰ ਜਾ ਕੇ ਕੱਪੜੇ ਉਤਾਰ ਕੇ ਲਿਆਵਾਂ? ਤੁਹਾਨੂੰ ਪਤਾ ਤਾਂ ਹੈਗਾ, ਰੋਜ਼ ਇਹਦੇ ਪਾਪਾ ਹੀ ਤਾਂ ਕੱਪੜੇ ਲਾ ਕੇ ਲੈ ਕੇ ਆਉਂਦੇ ਨੇ ਸ਼ਾਮ ਨੂੰ ਆ ਕੇ।
ਲੈ, ਸੁਣ ਲੀਆਂ ਇਹਨੇ ਡਾਕਟਰ ਦੀਆਂ। ਡਾਕਟਰ ਤਾਂ ਐਵੇਂ ਜਿਵੇਂ ਬੋਲੀ ਜਾਂਦੇ ਹੁੰਦੇ ਨੇ। ਜੇ ਤੁਰੇਂਗੀ ਫਿਰੇਂਗੀ ਤਾਂ ਹੀ ਬੱਚਾ ਠੀਕ ਰਹੂਗਾ।
ਇਹ ਇਨਕਾਰ ਨਹੀਂ, ਕਰਮਾਂ ਦਾ ਹਿਸਾਬ ਹੈ। ਜਿਸ ਨੇ ਸਾਥ ਨਹੀਂ ਦਿੱਤਾ, ਉਸਨੂੰ ਸਹਾਰਾ ਕਿੱਥੋਂ ਮਿਲੇਗਾ?